ਲੋ ਮਿੱਤਰੋ, ਹੱਥ ਦੀ ਕਰਾਮਾਤ ਦੇਖੋ, ਕਿੰਨਾ ਸੋਹਣਾ ਜਿਹੜਾ ਜਿੱਦਾਂ ਕਿਤੇ ਐਂ ਤੰਦ ਪਾਏ ਹੁੰਦੇ ਨਾ ਬੂਟੀਆਂ ਨਾਲ ਚਾਦਰ ਦੇ ਉੱਤੇ, ਐਂ ਕੱਲਾ ਕੱਲਾ ਤੰਦ ਜੋੜ ਜੋੜ ਕੇ ਪਾਇਆ। ਤੇ ਇਹ ਤੰਦ ਪਾ ਰਿਹਾ ਰਾਜੂ। ਤੇ ਕਿੰਨੀ ਫੁਰਤੀ ਦੇ ਨਾਲ ਜੋ ਉਹ ਇੱਟਾਂ ਬਣਾ ਰਿਹਾ। ਤੇ ਕੰਮ ਦੇਖ ਲਓ, ਹੁਨਰ ਦੇਖ ਲਓ, ਟੈਲੈਂਟ ਦੇਖ ਲਓ, ਕਿੰਨਾ ਸੋਹਣਾ। ਇਹ ਐਦਾਂ ਮਿੱਟੀ ਪਾ ਕੇ ਸਾਂਚੇ ਦੇ ਵਚ ਤੇ ਉਹਨੂੰ, ਤੇ ਆਹ ਦੇਖ ਲਓ, ਇੱਟ ਤਿਆਰ ਹੋ ਗਈ। ਮਤਲਬ ਕਹਿਣ ਦਾ ਭਾਵ ਹੈ ਕਿ ਬੰਦੇ ਦਾ ਹੱਥ ਕਈ ਜਿਹੜੀਆਂ ਤੁਸੀਂ ਕਹਿ ਲਓ ਕੋਈ ਵੀ ਇਨਵੈਂਸ਼ਨ ਹੈਗੀ, ਕੋਈ ਵੀ ਖੋਜ ਆ, ਉਹਨੂੰ ਕਾਢ ਨੂੰ, ਹੈ ਨਾ, ਉਹਨੂੰ ਪੂਰਾ ਕਰਦਾ। ਤੇ ਕਾਢ ਹਮੇਸ਼ਾ ਬੰਦਾ ਹੀ ਕਰਦਾ, ਕੋਈ ਵੀ ਕੋਈ ਆ। ਤੇ ਬਹੁਤ ਸੁਚੱਜੇ ਢੰਗ ਨਾਲ ਇੱਟ ਤਿਆਰ ਕੀਤੀ ਜਾ ਰਹੀ ਹੈ। ਤੇ ਦੂਰੋਂ ਦੇਖਣ ਜਿੱਦਾਂ ਨਜ਼ਰ ਆਉਂਦਾ, ਜਿੱਦਾਂ ਕਿਤੇ ਚਾਦਰ ਦੇ ਉੱਤੇ ਨਾ ਫੁੱਲ ਬੂਟੀਆਂ ਪਈਆਂ ਹੁੰਦੀਆਂ। ਦੇਖ, ਹੈਂ, ਕਿੰਨਾ ਸੋਹਣਾ ਬੰਦਾ, ਵਾਕਈ ਵੀ ਬੰਦੇ ਨੇ ਬਹੁਤ ਕੁਛ ਬਣਾਇਆ ਹੈ ਰਾਜੂ ਨਾ।
ਇਹ ਹਫ਼ਤੇ ਦਾ ਇੱਟ ਆ ਭਾਜੀ।
ਇਹ ਹਫ਼ਤੇ ਨਾ, ਇੱਕ ਹਫ਼ਤੇ ਦਾ। ਕਿੰਨਾ ਹੈ ਭਲਾ ਇਹ ਇੱਕ ਹਫ਼ਤੇ ਦਾ?
ਲੈਣ ਕਿੰਨਾ ਹੋਣਾ ਭਾਜੀ, ਕਿੰਨਾ?
ਇਹ ਲੈਣਾ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40 ਲਾ ਲਓ।
40 ਨਾਲ 260 ਇੱਟਾਂ ਜੇ।
ਮਤਲਬ 10,000 ਹੋ ਗਈ। 10,000 ਇੱਟ ਹੋ ਗਈ।